ਲੱਭ ਤਾਂ ਚੱਕ ਕੇ ਤਾਂ ਦੇਖ ਇਹਨੂੰ। ਥੱਲੇ ਵਾਲਾ ਸਾਲਾ ਕਿੱਥੇ ਗਏ ਇਹਦੇ ਜਗਾੜ 'ਚ? ਉੱਥੇ ਗਿਰੇ ਪਏ ਹੋਣੇ ਕਿਤੇ। ਆ ਜਾ ਲੈ ਆ। ਲਓ ਬਈ, ਪਹੁੰਚ ਗਏ ਕਬੂਤਰਾਂ ਕੋਲ। ਧੁੱਪ ਬਹੁਤ ਆ ਬਾਈ ਅੱਜ। ਤੇ ਹੁਣ ਇਹਨਾਂ ਨੂੰ ਦਾਣਾ ਪਾਣੀ ਪਾਈਏ। ਤੇ ਔਸਟੋਬਿੱਟ ਤੇ ਜੱਸੇ ਉਹ ਕੱਢ ਲਾ ਬਰੂਡੌਨ, ਉਹ ਵੀ ਪਾ ਦਈਏ ਕੁੰਡੀ 'ਚ। ਕੁੰਡੀ ਕੱਢ ਲਾ ਬਾਹਰ, ਟਰੇਆਂ ਕੱਢ ਲਾ ਹਨਾ ਕਿ ਅੰਦਰ ਉਹ ਤਾਂ ਚੱਲ ਅੰਦਰ ਪਾ ਦਾਂਗੇ। ਉਹ ਟੋਕਰੀਆਂ ਦੇਖੀ ਕਿੱਥੇ ਸਿੱਟੀਆਂ, ਇੱਕ ਆ ਇੱਕ ਉਹ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਉਂ ਕੈਮੋ ਸਾਰੇ ਜਾਨਵਰ ਸੈੱਟ ਸਾਰਿਆਂ ਦੇ ਵੀਰੇ। ਹੁਣ ਖੁੱਡਾ ਦੱਸ ਦਿਓ ਸਹੀ ਹੈ, ਤੇ ਜੇ ਨਹੀਂ ਸਹੀ ਹੋਰ ਚੇਂਜ ਕਰ ਦਾਂਗੇ ਆਪਾਂ। ਟੋਕਰੀਆਂ ਨਵੀਆਂ ਲਿਆਂਦੀਆਂ ਤੀਆਂ ਕੱਲ ਆਪਾਂ ਨੇ, ਹੋਰ ਵੀ ਆ ਵੀ ਹੋਰ ਵੀ ਪਈਆਂ ਆਪਣੇ ਕੋਲ, ਉਹ ਵੀ ਅੱਜ ਦੇਖਦੇ ਆ ਜੇ ਸੈਟਿੰਗ ਆ ਗਈ ਅੱਜ ਕਰ ਦਾਂਗੇ ਓਕੇ। ਆ ਡੰਡੇ ਜੇ ਪਏ ਨੇ, ਬੰਨ ਲਾਂਗੇ ਇਹਨਾਂ ਨਾਲ, ਇੱਧਰਲੀ ਸਾਈਡ ਵੀ ਲਾ ਦਾਂਗੇ, ਸਾਹਮਣੇ ਵੀ ਲਾ ਦਾਂਗੇ। ਲੈ ਵੀ ਜੱਸੇ। ਹਾਂ ਬਈ,
ਇੱਕ ਤਾਂ ਬੱਚਾ ਮਰ ਗਿਆ ਮੇਰੇ ਹਿਸਾਬ
ਕਿਹੜਾ ਮਰ ਗਿਆ?
ਹੋਰ।
ਹੂੰ, ਉਹ ਚੰਗਾ ਭਲਾ ਹੀ ਮਰ ਗਿਆ ਨਾ, ਟੋਕਰੀ 'ਚ ਬੈਠਾ ਹੀ।
ਹਾਂ।
ਆਹ ਟੋਕਰੀ 'ਚੋਂ ਨਿਕਲੇ ਫਿਰਦੇ ਨੇ, ਟੋਕਰੀ ਦੇ ਵਿੱਚ ਰੱਖ ਇਹਨਾਂ ਨੂੰ। ਆਹ ਬੱਚਾ ਦੇਖ ਲਓ ਬਾਈ, ਐਨ ਸਹੀ ਸਿੱਧਾ।
ਆ ਵੀ ਮਰ ਗਿਆ।
ਆਹ ਮਰ ਗਿਆ ਯਾਰ। ਹੁਣ ਤੱਕ ਦੇਖ ਲਓ ਬਾਈ, ਕੋਈ ਕੀੜਾ ਨਹੀਂ, ਕੋਈ ਕੁਛ ਨਹੀਂ। ਆ ਕੀੜੀ ਫਿਰਦੀ ਹੈ ਇੱਕ, ਇਹਦਾ ਚੱਲ ਗਿਆ ਏ। ਇੱਧਰ ਵੀ ਦੇਖ ਲਓ ਸਾਫ਼ ਹੈ, ਇੱਧਰ ਵੀ ਦੇਖ ਲਓ ਸਾਫ਼ ਹੈ। ਲੈ ਇਹ ਸਿਸਟਮ ਹੋਇਆ ਹੋਣਾ ਕਿਉਂਕਿ ਕਬੂਤਰਾਂ ਨੇ ਥੱਲੇ ਮਿੱਧੇ ਹੋਣੇ ਇਹ।
ਹਾਂ।
ਤੇ ਚੱਕ ਜੱਸੇ, ਆਹ ਦੇਖੋ ਦੋਵੇਂ ਬੱਚੇ ਮਰ ਗਏ। ਕੱਢ ਲਾ ਦੋਵੇਂ ਬੱਚੇ, ਕੱਢ ਲਾ ਪਹਿਲਾਂ ਬਾਹਰ। ਬਾਕੀ ਓਕੇ ਰਿਪੋਰਟ ਹੈ। ਤੇ ਟੋਕਰੀਆਂ ਫਿੱਟ ਕਰੇ ਤੇ ਸੈੱਟ ਆਉਣਾ ਜਗਾੜਾ। ਇਹਨੂੰ ਕੀ ਹੋਇਆ? ਇਹਦਾ ਠੀਕ ਨੇ ਦੋਏ, ਠੀਕ ਹੈ ਠੀਕ ਹੈ। ਤੇ ਆਹ ਬੱਚਾ ਵੀ ਸਹੀ ਹੈ। ਹੂੰ ਹੂੰ ਚਲੋ ਕੋਈ ਨਹੀਂ, ਅੱਜ ਡੋਲੀ ਵੀ ਚੱਕਣੀ ਆਪਾਂ ਨੇ। ਤੇ ਕਬੂਤਰੀ ਦੇਖ ਜੱਸੇ ਸੈੱਟ ਆ ਉਹ। ਆਹ ਬੱਚਾ ਜਦ ਚੋਗਾ ਲੈਣ ਚਲੇ ਜਾਂਦਾ। ਪਹਿਲਾਂ ਪਾ ਤੂੰ ਯਾਰ ਦਾਣਾ ਪਾਣੀ ਪਾ।
ਉਹ ਬੈਠੀ।
ਸੈੱਟ ਹੈ
ਠੀਕ ਆ ਹੁਣ ਤਾਂ।
ਕਿੱਥੇ?
ਹਾਏ।
ਹਾਂ ਸੈੱਟ ਹੈ, ਸੈੱਟ ਹੈ, ਸੈੱਟ ਹੈ। ਤੇ ਚਲੋ ਬਈ ਪਹਿਲਾਂ ਦਾਣਾ ਪਾਣੀ ਦਾ ਕਰੀਏ ਸਿਸਟਮ ਜਿਹਾ। ਲਓ ਜੀ ਮਿੱਤਰੋ, ਇਹਨਾਂ ਦਾ ਮੈਂ ਕੰਮ ਨਿਬੇੜਾਂ ਪਹਿਲਾਂ। ਇਹਨਾਂ ਦਾ ਬੱਚਾ ਸੈੱਟ ਹੈ? ਹਾਂ ਸੈੱਟ ਹੈ। ਥੱਲੇ ਵਾਲੇ ਵੀ ਦੇਖ ਲੈਂਦੇ ਆ। ਰੁਕੋ ਮੈਂ ਪਾਣੀ ਪਾ ਦਾਂ ਇਹਨਾਂ ਨੂੰ ਪਹਿਲਾਂ। ਕੱਢ ਲਾ ਕੱਢ ਲਾ। ਤੇ ਪਾ ਲਿਆ ਆਪਾਂ ਨੇ ਪਾਣੀ। ਪਹਿਲਾਂ ਪਾਣੀ ਰੱਖ ਦਈਏ। ਇੱਕ ਮਿੰਟ, ਗੇਟ ਖੋਲ ਲਈਏ। ਖੜ ਜਾ ਖੜ ਜਾ ਖੜ ਜਾ, ਪਹਿਲਾਂ ਹੀ ਪਾਣੀ ਨੂੰ ਆਉਣਾ ਭੱਜਿਆ।
ਚੱਲ ਓਕੇ ਰਿਪੋਰਟ ਆ। ਇੱਧਰਲੇ ਬੱਚੇ ਦੇਖਾਂ, ਇਹ ਸੈੱਟ ਨੇ ਬਾਈ ਐਨ। ਛੋਟੇ ਖੁੱਡੇ 'ਚ ਯਾਰ ਵਧੀਆ ਪਲਦੇ ਨੇ ਬੱਚੇ। ਟੋਕਰੀਆਂ ਟੋਕਰੀਆਂ ਸੋਹਣੀਆਂ ਲੱਗੀਆਂ ਹੁਣ ਨਾ। ਸੱਚ ਟਰੇ ਕੱਢਣੀ ਭੁੱਲ ਗਿਆ ਯਾਰ, ਖੜ ਜੋ ਭਰਾਵੋ, ਹੁਣ ਪਹਿਲਾਂ ਟਰੇ ਕੱਢ ਲਈਏ। ਚਲੋ ਇਹਨੂੰ ਸਾਫ਼ ਕਰਾਂ ਪਹਿਲਾਂ ਮੈਂ। ਪਾਈਏ ਸਰੋਂ ਜੈਸੇ ਚੱਕ ਲਈ। ਤੇ ਲਓ ਵੀ ਕਣਕ ਵੀ ਪਾ ਲਈ, ਸਰੋਂ ਵੀ ਪਾ ਲਈ। ਹੁਣ ਆਪਾਂ ਇੱਧਰਲਿਆਂ ਨੂੰ ਰੱਖ ਦਈਏ, ਠੀਕ ਹੈ। ਇੱਕ ਮਿੰਟ, ਤੇ ਆਹ ਲਓ ਆਪਾਂ ਇੱਥੇ ਰੱਖ ਦਿੰਨੇ ਆ। ਓਕੇ ਰਿਪੋਰਟ ਆ। ਤੇ ਚਲੋ ਇੱਧਰਲਿਆਂ ਦਾ ਕੰਮ ਡਨ ਹੈ। ਖੁੱਡਾ ਦੇਖ ਲਓ ਸਾਫ਼ ਕਰਿਆ, ਹੁਣ ਸੈੱਟ ਹੈ ਨਾ ਕੰਮ। ਤੇ ਇੱਧਰਲਿਆਂ ਨੂੰ ਵੀ ਪਾਤਾ ਜੱਸੇ ਨੇ ਦਾਣਾ ਪਾਣੀ ਬਰੂਟੋਨ ਤੇ ਉਸ ਤੋਂ ਬਿੱਟ। ਜੱਸੇ ਉਹ ਕਿੱਥੇ ਆ? ਸਰਿੰਜ ਆ ਪਈ ਹੈ, ਸਰਿੰਜ ਨਾਲੇ ਪਾਉਨੇ ਆ। ਤਿੰਨ ਐਮ ਐਲ ਤੇ ਪੰਜ ਐਮ ਐਲ ਪਾ ਦਿੰਨੇ ਆ। ਇੱਕ ਮਿੰਟ, ਲਓ ਬਈ ਉਸ ਤੋਂ ਬਿੱਟ ਓਕੇ ਰਿਪੋਰਟ। ਬਰੂਟੋਨ ਵੀ ਪਾ ਦੇਵਾਂ ਮੈਂ। ਲਓ ਵੀ ਦੋਨੇ ਦਵਾਈਆਂ ਪਾ ਤੀਆਂ, ਬਰੂਟੋਨ ਤੇ ਆਸਟੋਵਿਟ। ਬਸ ਪਾਣੀ ਪਾਤਾ, ਦਾਣੇ ਪਾ ਦੇ। ਹੁਣ ਦੇਖੋ ਕਬੂਤਰ ਹੁਣ ਟਕ ਟਕ ਵੱਜਦੀ ਆ ਨਾ ਦਾਣਿਆਂ ਦੀ ਆਵਾਜ਼। ਇੱਕਣ ਤੰਦਰੁਸਤ ਚਾਹੀਦੇ ਨੇ। ਵਿੱਚ ਜਿਹੜੇ ਊਂ ਸੁੰਨ ਜੇ ਹੋ ਜਾਂਦੇ ਨਾ, ਉਹ ਸਾਲਾ ਇਹ ਗਲਤ ਕੰਮ ਹੋ ਜਾਂਦਾ। ਚਲੋ ਬਈ ਇੱਧਰਲਿਆਂ ਦਾ ਵੀ ਨਿਬੜ ਗਿਆ ਕੰਮ। ਬਾਅਦ ਚ ਸੋਚਦੇ ਹੁਣ ਟੋਕਰੀਆਂ ਵਾਲਾ। ਜੈਸੇ ਇੱਕ ਟੋਕਰੀ ਨੂੰ ਆਹ ਪਿਆ ਡੰਡਾ ਤਾਂ ਹਨਾ, ਇੱਕ ਵੱਢ ਲਾਂਗੇ, ਇੱਕ ਆਹ ਲੰਬਾ ਜਿਹਾ ਉਹ ਦੇਖ, ਉਹ ਵੱਢ ਲਾਂਗੇ। ਕੋਈ ਨਹੀਂ, ਕਰਦੇ ਆ ਇਹਨਾਂ ਦਾ ਵੀ ਸਿਸਟਮ। ਇਹਨੇ ਆਪ ਹੁਣ ਚਾਹ ਪਾਣੀ ਪੀ ਲਈਏ। ਤੇ ਇਹ ਟੋਕਰੀ ਦੇ ਪੈਰ ਜੇ ਲੱਭਣੇ ਨੇ ਯਾਰ ਆਪਾਂ ਨੇ। ਅੱਛਾ ਜੋੜੀ ਗਲਤ ਹੋਈ ਐ, ਦਿਖਾਈ ਤਾਂ। ਹਾਂ ਠੀਕ ਹੈ ਠੀਕ ਹੈ, ਚਲੋ ਇਹ ਵੀ ਆ ਗਿਆ ਸਿਸਟਮ ਸੈੱਟ। ਹੁਣ ਇਹਨੂੰ ਬਾਅਦ ਚ ਅੰਦਰ ਰੱਖਦੇ ਆ, ਇੱਟਾਂ ਉੱਟਾਂ ਜਿਹੀਆਂ ਲਾ ਹੋਣਗੀਆਂ। ਹੁਣ ਜਾ ਰਹੇ ਆ ਬਾਈ ਆਪਾਂ ਖਮਾਣੋ ਨੂੰ। ਤੇ ਮੈਂ ਬੜਾ ਚਾਅ ਨਾਲ ਕੰਮ ਨਿਬੇੜਿਆ ਕਬੂਤਰਾਂ ਦਾ ਨਾ। ਮੈਂ ਕਿਹਾ ਸਿਖਰ ਦੁਪਹਿਰ ਹੈ, ਕੰਮ ਜਿਹਾ ਨਿਬੇੜ ਕੇ ਦੋ ਘੜੀ ਸੌਂਨੇ ਆ। ਤੇ ਨੀਂਦ ਵੀ ਪੂਰੀ ਆਈ ਪਈ ਆ ਮੈਨੂੰ, ਥੋੜਾ ਸਰੀਰ ਸੈੱਟ ਨਹੀਂ ਦਾ ਹਨਾ। ਤੇ ਜਦੇ ਕਿਸੇ ਨਾ ਕਿਸੇ ਦਾ ਫੋਨ ਆ ਗਿਆ, ਕਹਿੰਦੇ ਕੰਮ ਹੈ ਖਮਾਣੋ ਨੂੰ ਆ। ਤੇ ਕੰਮ ਕਿਸੇ ਦਾ ਹੀ ਹੈ, ਚਲੋ ਕੋਈ ਨਹੀਂ, ਫੇਰ ਵੀ ਜ਼ਰੂਰੀ ਹੈ ਹਨਾ, ਸਭ ਦੇ ਹੀ ਕੰਮ ਜ਼ਰੂਰੀ ਹੁੰਦੇ ਆ। ਤੇ ਆਪਾਂ ਚਲੋ ਚੱਲਦੇ ਆ ਖਮਾਣੋ ਨੂੰ, ਫਿਰ ਆਉਂਦਾ ਹੋਇਆ ਮਿਲਦੇ ਆ। ਲਓ ਵੀ ਮਿੱਤਰੋ, ਕੰਮ ਕੁਮ ਨਿਬੇੜ ਕੇ ਪਹੁੰਚ ਗਏ ਘਰ। ਤਿੰਨ ਵੱਜਣੇ ਵਾਲੇ ਆ। ਰੈਸਟ ਦਾ ਟਾਈਮ ਤਾਂ ਮੇਰੇ ਹਿਸਾਬ ਨਾਲ ਗਿਆ, ਪਰ ਹੈਗਾ ਘੰਟਾ ਡੇਢ ਘੰਟਾ। ਤੇ ਕਬੂਤਰ ਉਡਾਵਾਂਗੇ ਹੁਣ ਉੱਪਰ ਜਾ ਕੇ ਹਨਾ। ਤੇ ਖੁੱਡੇ 'ਚ ਕਲੀ ਤੇ ਉਹ ਰੇਤਾ ਪਾਵਾਂਗੇ ਵੀਰੇ, ਲਿਆਂਦਾ ਪਿਆ ਰੇਤਾ, ਥੋੜਾ ਜਿਹਾ ਸਲਾਬਾ ਜਿਹਾ ਤਾਂ। ਤੇ ਚਲੋ ਫਿਰ ਮਿਲਦੇ ਆ ਰੋਟੀ ਪਾਣੀ ਖਾ ਕੇ। ਮੈਂ ਸਵੇਰ ਦੀ ਰੋਟੀ ਵੀ ਨਹੀਂ ਖਾਧੀ।
ਪਹੁੰਚ ਗਏ ਆਪਾਂ ਕੋਠੇ ਤੇ ਦਾਣੇ ਪਾਉਣ। ਤੇ ਜਿਹੜਾ ਕੱਲ੍ਹ ਕਬੂਤਰ ਬੈਠਾ ਤਾ ਉਹ ਫੇਰ ਆਇਆ ਬੈਠਾ ਅੱਜ। ਅੱਜ ਜਾਲ ਦੇ ਮੂਹਰੇ ਹੀ ਬੈਠਾ ਹੈ।
ਪਾਣੀ ਮੈਂ ਚੱਕ ਲਿਆ ਤੇ ਇਹਨੂੰ ਪਾਣੀ ਪਾ ਦਈਏ, ਫਿਰ ਦਾਣੇ ਪਾਵਾਂਗੇ। ਫਿਰ ਤਾਂ ਹੁਣ ਉਹਨੂੰ ਪਾਦਾ ਦਾਣਾ ਪਾਣੀ। ਅੱਜ ਲੱਗੇ ਨੇ ਭੱਜ ਕੇ ਚੁਗਣ, ਕਿਉਂਕਿ ਅੱਜ ਮੈਂ ਕੱਲ ਥੋੜੇ ਜਿਹੇ ਦਾਣੇ ਘੱਟ ਪਾਏ ਤੇ ਸਾਰੇ ਨਿਕਲੇ ਆ, ਬਸ ਥੋੜੇ ਜਿਹੇ ਰਹਿ ਗਏ ਅੰਦਰ। ਉਹ ਬੱਚਾ ਕਦੇ ਆਇਆ ਬੈਠਾ, ਉਹ ਦੇਖੋ, ਦੇਖਣਾ ਨਹੀਂ ਬਲਰ ਹੋ ਜਾਂਦੇ ਕਿ ਬੱਚਾ ਸੁਣਿਆ ਬੈਠਾ, ਮੈਨੂੰ ਦੇਖਦਾ ਫੜ ਕੇ ਵੀ ਕਿਆ ਚੱਕਰ ਹੈ। ਤੇ ਉਹ ਕਬੂਤਰ ਉਹ ਬਹਿ ਗਿਆ ਜਾ ਕੇ। ਕੋਈ ਨੀ, ਉਹਨੂੰ ਬੈਠਾ ਰਹਿਣ ਦੋ, ਕੋਈ ਚੱਕਰ ਨਹੀਂ ਉਹਨੂੰ ਬੱਚੇ ਨੂੰ, ਠੀਕ ਆ ਬੱਚਾ ਤਾਂ। ਉਹ ਆ ਗਿਆ ਚੁਗਣ ਬਾਹਰ। ਚਲੋ ਹੁਣ ਆਪਾਂ ਚੱਲਦੇ ਹਾਂ ਥੱਲੇ ਨੂੰ। ਉਹ ਕਬੂਤਰ ਉਹ ਬੈਠਾ, ਉਹਨੇ ਉੱਡ ਜਾਣਾ ਹੁਣ। ਬਸ ਚੱਲਦੇ ਆ ਥੱਲੇ ਨੂੰ, ਦਾਣੀ ਪਾ ਤੇ ਪਾਣੀ ਪਾ ਤਾ।
ਲਓ ਮਿੱਤਰੋ, ਨਹਾ ਧੋ ਕੇ ਚੱਲੇ ਅੱਜ ਸੰਗਰਾਂਦ ਹੈ ਮੱਥਾ ਟੇਕਣ ਗੁਰਦੁਆਰਾ ਸਾਹਿਬ। ਤੇ ਉੱਪਰਲੇ ਕਬੂਤਰਾਂ ਦਾ ਜੱਸਾ ਨਿਬੇੜਿਆ ਆ, ਮੈਨੂੰ ਬੁਖਾਰ ਖਾਸੀ ਖਾਸਾ ਹੀ ਚੜਿਆ ਹੋਇਆ, ਖਾਸੀ ਹੋ ਗਿਆ ਕਹਿੰਦਾ, ਕਾਫੀ ਬੁਖਾਰ ਜਿਹਾ ਹੋਇਆ ਆ। ਹੁਣ ਦੇਖਦੇ ਆਉਂਦੇ ਹੋਏ ਦਵਾਈ ਲੈਂਦੇ ਆ। ਤੇ ਚਲੋ ਚੱਲਦੇ ਆ ਆਪਾਂ, ਪਹਿਲਾਂ ਮੱਥਾ ਟੇਕ ਲਈਏ। ਲਓ ਵੀ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਜਾ ਰਹੇ ਹਾਂ ਆਪਾਂ ਘਰ ਨੂੰ। ਮੱਥਾ ਟੇਕਦੀ ਸਾਰ ਬੁਖਾਰ ਵੀ ਉਤਰ ਗਿਆ, ਦੇਖ ਲਓ ਗਰਮੀ ਗੁਰਮੀ ਆ ਗਈ, ਐਨ ਸੈੱਟ ਹੈ ਸਰੀਰ। ਤੇ ਦਵਾਈ ਫੇਰ ਵੀ ਆਪਾਂ ਲੈ ਜਾਣੀ ਹੈ। ਤੇ ਅੱਜ ਸਰੀਰ ਸੈੱਟ ਨਹੀਂ ਨਹੀਂ ਜਿਹੜੀ ਉਹ ਬੇਕਰੀ ਹੈ ਨਾ ਜੱਸੇ, ਹੈ ਕਦੇ ਸੁੱਕੇ ਨਹੀਂ ਲੰਘੇ, ਜੱਸੇ ਦੇ ਮੂੰਹ 'ਚ ਪਾਣੀ ਆ ਰਿਹਾ। ਪਰ ਅੱਜ ਸਰੀਰ ਡਾਊਨ ਹੈ ਥੋੜਾ, ਖੜ ਨਹੀਂ ਹੋਣਾ। ਆਪਣੇ ਯਾਰ ਦੀ ਹੈ ਸਰਦਾਰ ਬੇਕਰੀ ਰਾਣੇ ਦੀ। ਤੇ ਕੋਈ ਨਹੀਂ, ਚੱਲ ਹੁਣ ਅਗਲੀ ਵਾਰੀ ਸਹੀ, ਚੱਲਦੇ ਆ ਘਰ ਨੂੰ। ਲਓ ਬਈ ਹੁਣ ਆਪਾਂ ਤਿਆਰੀ ਕਰਤੀ ਵਾਲੀਬਾਲ ਖੇਡਣ ਦੀ, ਜਾ ਰਹੇ ਆ ਹੁਣ ਗਰਾਊਂਡ 'ਚ ਨੂੰ। ਗਰਾਊਂਡ 'ਚ ਜਾ ਕੇ ਦੇਖਦੇ ਆ ਆ ਗਏ ਬਾਕੀ ਬੰਦੇ ਕਿ ਨਹੀਂ। ਪਹੁੰਚ ਗਏ, ਪਹੁੰਚ ਗਏ ਗਰਾਊਂਡ 'ਚ ਪਹੁੰਚ ਗਏ ਬਈ। ਨੌਜਵਾਨ ਚੋਬ, ਅੱਛਾ ਦੋ ਉਹ ਫਿਰਦੇ ਨੇ, ਬਾਕੀ ਤਿੰਨ ਆ ਬੈਠੇ ਨੇ, ਦੋ ਉਹ ਆਉਂਦੇ ਨੇ। ਆਹ ਉਹਦੇ ਚੰਨ ਨਾਲ ਕਿਹੜਾ ਜਸ਼ਨ, ਤਿੰਨ ਆ ਬੈਠੇ ਨੇ, ਇੱਕ ਆ, ਇੱਕ ਮੈਂ, ਇੱਕ ਆ ਬੈਠਾ ਰੰਗੀ ਫੇਰ ਲੰਘ ਗਿਆ ਸਾਲਾ।
ਇੱਕ ਇੱਧਰ ਫਿਰਦਾ ਕੋਈ ਜਜਣਾ ਵੀਰਾ
ਪਹੁੰਚ ਗਏ ਬਈ ਘਰ। ਬੂਟਾਂ ਦੀ ਹਾਲਤ ਦੇਖ ਲਓ ਲੈ। ਤੇ ਦਾਣਾ ਪਾਣੀ ਪਾ ਦਈਏ ਪਹਿਲਾਂ ਕਬੂਤਰਾਂ ਨੂੰ, ਉਹ ਤੋਂ ਬਾਅਦ ਫੇਰ ਪੈਨੇ ਆ ਨਹਾ ਨੂਹ ਕੇ। ਤੇ ਹਾਲਤ ਬਈ ਖਰਾਬ ਹੋ ਗਈ ਸੀ ਬਹੁਤ, ਫੇਰ ਬੁਖਾਰ ਚੜ ਗਿਆ ਤਾਂ।
ਕਬੂਤਰ ਸੁੱਤਾ ਪਿਆ ਉਹ
ਚਲੋ ਕੋਈ ਨਹੀਂ, ਹੁਣ ਨਹਾ ਧੋ ਕੇ ਪੈ ਜਾਣਾ। ਤੇ ਦਾਣੇ ਅੱਜ ਥੋੜੇ ਜਿਹੇ ਪਏ ਨੇ, ਇੱਕ ਜੇ ਪਏ ਤੇ ਅੱਜ
ਨਾ ਦੋਵਾਂ ਚ ਪਾਏ ਤੇ ਵੀਟਰ ਉਹ ਖੜੀ ਕਰੀ ਹੋਈ ਹੈ ਕਿਸੇ ਨੇ, ਥੱਲੇ ਵੀ ਦਾਣੇ ਪਏ।
ਦੂਈ ਟਰੇ ਰਹਿਣ ਦੇ ਫਿਰ ਤਾਂ ਹਨਾ। ਪਾਣੀ ਦੇ ਤਾਂ ਗੁੰਡੀ ਚ ਹੈਗਾ
ਨਹੀਂ, ਪਾਣੀ ਨਹੀਂ।
ਪਾਣੀ ਨਹੀਂ ਹੈਗਾ, ਪਾਣੀ ਪਾਣੀ ਪਾ ਦੇ ਫਿਰ। ਉਹ ਥੱਲੇ ਹੀ ਬੈਠੇ ਇਹਨਾਂ ਨੂੰ ਟੋਕਰੀਆਂ ਹੋਰ ਲਾਉਣੀਆਂ ਪੈਣੀਆਂ ਹਨਾ।
ਹਾਂ।
ਟੋਕਰੀਆਂ ਕੱਲ ਨੂੰ ਲਾਵਾਂਗੇ, ਕੱਲੇ ਤਾਂ ਆਂਦੀਆਂ। ਤੇ ਅੱਜ ਟਾਈਮ ਨਹੀਂ ਲੱਗਿਆ, ਸਰੀਰ ਡਾਊਨ ਤਾਂ ਥੋੜਾ ਜਿਹਾ। ਹੂੰ ਠੀਕ ਆ, ਓਕੇ ਰਿਪੋਰਟ ਹੈ।
ਹਾਂ, ਚਾਰ ਮੋਹਰਾਂ ਵਾਲਾ ਆ ਬੈਠਾ, ਪਤਾ ਨਹੀਂ ਕਿਹਦਾ ਹੈ ਕਿਹਦਾ ਨਹੀਂ, ਅਗਲਾ ਪੁੱਛਣ ਵੀ ਨਹੀਂ ਆਇਆ ਇੱਕ ਵਾਰੀ ਵੀ। ਇੱਕ ਬੱਚਾ ਉਹ ਬੈਠ ਗਿਆ ਦੇਖੋ ਜਾ ਕੇ। ਹੁਣ ਆਹ ਸਿਆਪਾ ਹੋ ਜਾਣਾ ਹਲੇ। ਚਲੋ ਕੋਈ ਨਹੀਂ। ਹੂੰ, ਠੀਕ ਹੈ। ਚਲੋ ਵੀ ਮਿੱਤਰੋ, ਦਾਣਾ ਪਾਣੀ ਪਾ ਦਈਏ ਇਹਨਾਂ ਨੂੰ। ਦਾਣਾ ਤਾਂ ਪਾਏ ਹੋਏ ਆ, ਪਾਣੀ ਪਾ ਦਈਏ ਬਸ। ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਨੂੰ ਲੱਗਦਾ ਕਮੈਂਟ ਫੇਰ ਨਹੀਂ ਬੋਲੋ ਯਾਰ, ਕੱਲ ਵਾਲੇ ਉਹ 'ਚ ਬੋਲੂੰਗਾ ਯਾਰ, ਅੱਜ ਸਰੀਰ ਡਾਊਨ ਹੈ। ਮਿਲਾਂਗੇ ਅਗਲੇ ਵਲੌਗ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।